ਕਬੂਤਰ ਗਏ ਆ, ਪਰ ਆਪਣਾ ਜਿਹੜਾ ਆਹ ਜਿਹੜਾ ਬੱਚਾ ਨਾ, ਇਹਨੇ ਦਿਲ ਹੀ ਖੁਸ਼ ਕਰਤਾ ਜੀ।
ਕਿੱਥੇ ਦਾਣਾ ਰੱਖਿਆ ਆ ਵਾ?
ਲਓ ਜੀ ਦੋਸਤੋ, ਇੱਕ ਬੱਚਾ ਉਹ ਆ ਕੇ ਬੈਠਾ ਜੀ ਸਾਹਮਣੇ, ਆਹ ਬਿਠਾ ਲਿਆ ਆਪਾਂ ਬੱਚਾ, ਆਪਣਾ ਨਹੀਂ ਜੇ ਨਿਕਲਿਆ, ਕਿਸੇ ਹੋਰ ਵੀਰ ਦਾ।
ਮੰਨੇ ਬਹਿ ਗਿਆ ਜਾਣਾ, ਹਨੇਰਾ ਹੋਇਆ।
ਠੀਕ ਹੈ ਜੀ, ਲਾਈਟ ਆਪਾਂ ਲਾ ਲਈ ਸੀ ਜੇ, ਤੇ
ਯਾਰ ਰਹਿਣ ਦੇ ਬਸ।
ਜਿਹੜਾ ਇੱਕ ਉੱਤੋਂ ਨਿਕਲਾ ਉਹ ਵੀ ਵੇਖੋ।
ਆਪਣੇ ਤਾਂ ਉਹ ਵੇਖ ਲੈਂਦੇ ਆ। ਤੂੰ ਇਹਨੂੰ ਫੜੋ, ਤੁਸੀਂ ਲਿਆਓ। ਲਓ ਜੀ, ਅੱਜ ਜਿਹੜਾ ਵਾ ਭਰਾਵਾਂ ਨੂੰ ਆਪਾਂ ਜਿਹੜਾ ਵਾ, ਠੀਕ ਹੈ ਜੀ, ਸ਼ੌਂਕ ਕਰਾਉਣ ਲੱਗੇ ਆ ਜੀ।
ਆਪਣੇ ਪੂਰੇ ਹੁੰਦੇ ਆ।
ਰਾਤ ਪੂਰੀ ਹੋ ਗਈ ਆ, ਠੀਕ ਹੈ ਜੀ, ਜਿਵੇਂ ਵੇਖ ਸਕਦੇ ਜੇ। ਤੇ ਭਰਾਵਾਂ ਨੂੰ ਆਪਾਂ ਜਿਹੜਾ ਹੁਣ ਕਬੂਤਰ ਜਿਹੜਾ ਇਹਨੇ ਕੀ ਲੈਣਾ ਵਾ,
ਚੁੱਪ ਕਰ ਜਾ, ਕੀ ਲੈਣਾ ਹੈਗਾ ਕਿਤੇ ਜਾਲ ਦਾ ਹੀ ਆ।
ਇਹ ਉਹ ਉਤਰ ਗਿਆ ਥੱਲੇ।
ਬੱਚਾ ਪੂਰਾ ਧਾਕੜ ਜੋ।
ਲਓ ਜੀ, ਜਦੋਂ ਆਪਾਂ ਥੱਲੇ ਲਾਉਂਦੇ ਪਏ ਹਾਂ ਉਸ ਟਾਈਮ ਆਪਾਂ ਜਿਹੜੀ ਵੀਡੀਓ ਨਹੀਂ ਬਣਾ ਸਕੇ, ਤੇ ਹੁਣ ਜਿਹੜੀ ਆਪਾਂ ਵੀਡੀਓ ਬਣਾਈ ਆ, ਤੇ ਮੈਂ ਚਲੋ ਭਰਾਵਾਂ ਨੂੰ ਦਿਖਾਉਂਦੇ ਆ, ਹੌਲੀ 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 ਅੰਦਰ ਕਰਦੇ ਆ। ਮੰਨਾ ਜੀ, ਇੱਥੇ ਕਰਕੇ ਦਾਣਾ ਮਾਰੋ, ਤੈਨੂੰ ਕਰੋ। ਤੇ ਇੱਕ ਦੋਸਤੋ ਇੱਕ ਉਧਰ ਬੰਨੇ ਕਬੂਤਰ ਹੈਗਾ ਹੋਰ, ਤੇ ਉਹਦਾ ਵੀ ਜਿਹੜਾ ਤੁਹਾਨੂੰ ਆਪਾਂ ਮੰਨਾ ਵੀਰ ਜਿਹੜਾ ਸ਼ੌਂਕ ਮੰਨਿਆ, ਉਹਦੇ ਨਾਲ ਨਹੀਂ ਹੋਣਾ ਵੀਰ।
ਇੱਕ ਹੋਰ ਤਾਂ ਨਿਕਲ ਗਿਆ।
ਦਾਣਾ ਫੜ, ਦਾਣਾ ਫੜ, ਪਹਿਲਾਂ ਦਾਣਾ ਫੜ, ਉੱਥੇ ਸੁੱਟ ਦਾਣਾ।
ਰੱਜਣ ਦੇ ਉਹਨੂੰ, ਕੋਈ ਨਹੀਂ, ਉੱਤੇ ਵਾਲਾ ਵੇਖ।
ਆਹੋ, ਉੱਤੇ ਵਾਲਾ ਵੇਖ ਲਓ, ਉੱਤੇ ਵਾਲਾ।
ਉੱਤੇ ਵਾਲੇ
ਲਓ ਜੀ, ਆਪਣੇ
ਨਹੀਂ, ਇਹਨੂੰ
ਤੇ ਧਿਆਨ ਦਿਓ, ਜਿਹੜਾ
ਸਾਰੇ ਜਣੇ ਆਏ, ਮੰਨਾ
ਇਹਨੂੰ
ਬਹਿ ਗਿਆ ਉਹ ਨਹੀਂ ਹੋਊਗਾ।
ਵੀਰ।
ਵਾੜ ਲਈਏ ਨਿੱਕੂ ਸ਼ਾਹ, ਆਪਣੀ ਸ਼ੇਰ ਬੜੀ ਭੈੜੀ ਹੁੰਦੀ ਓ।
ਆਹੋ, ਸ਼ੇੜ ਦਾ ਬੱਚ ਪਤਾ ਨਹੀਂ ਲੱਗਦਾ, ਸਹੀ ਗੱਲ ਹੈ। ਤੁਸੀਂ ਇਹਨੂੰ ਫੜੋ ਯਾਰ, ਇਹਨੂੰ ਫੜੋ, ਇਹਦਾ ਕੰਮ ਨਿਬੇੜੋ।
ਫੜੋ ਇਹਦਾ ਕੰਮ ਨਿਬੜੋ। ਕਿੱਥੇ
ਚਲੋ ਪੌੜੀ ਕਰੋ ਸਾਈਡ ਤੇ, ਪੌੜੀ ਸਾਈਡ ਤੇ ਕਰੋ ਤੇ ਬੂਹਾ ਬੰਦ।
ਆਓ ਆਓ ਜੀ, ਲਾਗੇ ਕਰ, ਲਾਗੇ ਹੋ ਸੁੱਟ। ਉਹ ਰੁਕ ਜਾ, ਰੁਕ ਜਾ, ਰਹਿਣ ਦੇ, ਰਹਿਣ ਦੇ, ਪੌੜੀ ਉਹ ਰਹਿਣ ਦੇ, ਪੌੜੀ ਇੱਥੋਂ ਮੰਨਿਆ, ਉੱਥੋਂ ਫੜਿਆ ਜਾਣਾ, ਪਾਣੀ ਪੀਣ ਲੱਗ ਪਿਆ ਬੱਚਾ।
ਹੱਥ ਮਾਰਨਾ।
ਲਓ ਜੀ, ਆਪਾਂ ਸੋਚਿਆ ਆਪਣਾ ਬੱਚਾ ਲੱਗਦਾ ਪਿਆ, ਪਰ ਮੰਨਾ ਜੀ, ਮੰਨਾ ਜੀ, ਲਾਗੇ ਨਾ ਜਾਓ, ਆਓ ਡੰਡੇ ਨਾ ਹੋਣਾ ਕਰੋ, ਅੰਦਰ ਵਾਲੇ ਪਹਿਲਾਂ ਤਾੜੇ ਦਿਓ।
ਡੰਡਾ ਬਣਾ ਮਾਮਲਾ ਪੁੱਠੇ ਬਣ।
ਲਓ ਜੀ ਦੋਸਤੋ, ਹੁਣ ਆਪਾਂ ਫੜ ਰੁਕ ਜਾ ਯਾਰ, ਹੌਸਲਾ ਰੱਖ,
ਮੰਨੇ ਚੁੱਪ ਕਰ ਜਾ ਤੂੰ, ਜੋ ਕਰੂਗਾ ਕਰ ਲੈਂਦੇ ਉਹਨੂੰ। ਜੋ ਪੌੜੀ ਕਿਹਾ ਸਾਈਡ ਤੇ ਕਰ ਲਈ, ਉਹ ਪੌੜੀ ਨਹੀਂ ਕਹਿੰਦਾ ਕਰਨੀ।
ਪੌੜੀ ਤੇ ਲੱਗੇ। ਕਰੋ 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 ਕਰੋ, ਬੱਚਾ ਪਹਿਲਾਂ ਇਹਨੂੰ ਕਰ, ਜਿਹੜਾ ਆਇਆ ਉਹਨੂੰ ਕਰ, ਕਬੂਤਰਾਂ ਦੇ ਅਗਲੇ ਬੰਨੇ ਕਰੀ ਜਾ, ਕਰੀ ਜਾ, ਕਰੀ ਜਾ, ਕਰੀ ਕਰੀ ਜਾ, ਕਰੀ ਜਾ, ਕਰੀ ਜਾ, ਕਰੀ ਜਾ, ਕਰੀ ਜਾ, ਕਰੀ ਜਾ, ਬਸ ਬਸ, ਰੁਕ ਜਾ, ਰੁਕ ਜਾ। ਚਲੋ ਜੀ, ਜਾਣ ਦਿਓ, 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 ਜਾਣ ਦਿਓ।
ਨਾ ਕਰ, ਨਾ ਕਰ, ਨਾ ਕਰ, ਨਾ ਕਰ। ਲਓ ਜੀ, ਬੱਚਾ ਅੰਦਰ ਵਾੜਨ ਲੱਗੇ ਆਪਾਂ, ਠੀਕ ਹੈ ਜੀ। ਆਪਣੇ ਸਾਰੇ ਕਬੂਤਰ ਵੈਸੇ ਅੰਦਰ ਚਲ ਗਏ ਆ।
ਲਓ ਜੀ, ਜਾਂ ਮੰਨਾ ਫੜ ਕੇ ਲਿਆਊਗਾ। ਲਓ ਜੀ ਦੋਸਤੋ, ਆਪਾਂ ਸੋਚਿਆ ਸੀ ਕਿ ਆਪਣਾ ਬੱਚਾ ਵਾ, ਪਰ ਜਿਹੜਾ ਆਪਣਾ ਜਿਹੜਾ ਬੱਚਾ ਇਹ ਨਹੀਂ ਨਿਕਲਿਆ, ਸੋ ਪਤਾ ਨਹੀਂ ਕਿਸ ਵੀਰ ਦਾ ਹੋਣਾ ਵਾ, ਤੇ ਆਪਾਂ ਤੁਹਾਨੂੰ ਇਹਦਾ ਸ਼ੌਂਕ ਕਰਾ ਦਿੰਦੇ ਹਾਂ। ਹੈਂ, ਲਾਲ ਅੱਖਾਂ ਦੇ ਵਿੱਚ ਹੈ ਜੀ।
ਲਾਲ ਅੱਖਾਂ ਦੇ ਵਿੱਚ ਬੱਚਾ, ਬੱਚਾ ਡਾਟ
ਲਓ ਜੀ, ਹੁਣ ਉਤਰਿਆ ਬਸ ਥੋੜ੍ਹਾ, ਬਾਕੀ ਲਾ ਲਓ 5 ਮਿੰਟ ਹੀ ਹੋਏ ਸਾਰੇ, ਤੇ ਆਪਾਂ ਨਾਲ ਹੀ।
8 ਕੁ ਪਰ ਦਾ ਬੱਚਾ ਹੋ ਗਿਆ।
ਲਓ ਜੀ, ਆਹ ਹੈਗਾ ਜੀ ਬੱਚਾ 8 ਪਰ ਦਾ, ਠੀਕ ਹੈ ਜੀ, ਪੱਠਾ ਹੀ ਹੈਗਾ ਜੀ। ਤੇ ਆਹ ਇਹਦੀ ਅੱਖ ਉੱਖ ਜੇ, ਤੇ ਬਾਕੀ ਭਰਾਵਾਂ ਨੂੰ ਜਿਹੜਾ ਚੰਗੀ ਦਾ ਦਿਨੇ ਸ਼ੌਂਕ ਕਰਾਵਾਂਗੇ ਜੀ। ਇੱਕ ਦੋਸਤੋ ਅਜੇ ਹੋਰ ਹੈਗਾ ਵਾ, ਉਹ ਵੀ ਵੇਖ ਲੈਂਦੇ ਆਪਾਂ, ਤੇ ਮਿਲਦੇ ਹਾਂ ਤੁਹਾਨੂੰ ਕਿਸੇ ਨੈਕਸਟ ਵੀਡੀਓ। ਵੀਡੀਓ ਦੇਖ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਇੱਕ ਆਪਾਂ ਫੜਿਆ ਜੀ, ਇੱਕ ਬੱਚਾ ਇਹ ਆਪਣਾ ਆਇਆ ਨਹੀਂ ਆ, ਤੇ ਇੱਕ ਆਪਾਂ ਫੜ ਲਿਆ ਜੀ।
ਆਪਣੇ ਪੂਰਾ ਹੁੰਦੇ।
ਤੇ ਆਪਣੀ ਜਿਹੜੀ ਕਬੂਤਰੀ ਆ, ਪਹਿਲੀ ਤੁਸੀਂ ਵੀਡੀਓ ਵੇਖ ਲਈ ਹੋਣੀ ਆ, ਉਹ 'ਚ ਆ ਗਈ ਜੀ ਦੋਸਤੋ।
ਕਬੂਤਰੀ ਦਾ ਸਿਰੇ ਸ਼ੌਂਕ ਕਰਾ ਦਾਂਗੇ।
ਤੇ ਹਨੇਰ ਬਹੁਤ ਜ਼ਿਆਦਾ ਤੇਜ਼ ਵੱਜਿਆ ਸੀ, ਉਹਦੇ ਕਾਰਨ ਜਿਹੜੇ ਆ ਕਬੂਤਰ ਕਾਫੀ ਜਿਹੜੇ ਇੱਕ ਇੱਕ ਤੋਂ ਹੋਰ ਉੱਤੇ ਹੈਗਾ ਸੀ ਇਹ ਬੱਚੇ ਦੇ ਉੱਤੇ। ਧੰਨਵਾਦ।